ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਬਾਬਾ ਅਟੱਲ ਸਾਹਿਬ ਜੀ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਜੀ ਦੇ ਸੁਪੁੱਤਰ ਅਟੱਲ ਰਾਏ ਜੀ ਯਾਦ ਵਿੱਚ ਸੁਸ਼ੋਭਿਤ ਹੈ। ਬਾਬਾ ਅਟੱਲ ਰਾਏ ਜੀ ਜੋ ਬਚਨ ਕਰਦੇ ਸਨ ਪੂਰੇ ਹੋ ਜਾਂਦੇ ਸਨ, ਇਸ ਕਰਕੇ ਆਪ ਨੂੰ ਬਾਬਾ ਜੀ ਕਹਿੰਦੇ ਸਨ। ਬਾਬਾ ਜੀ ਦੀ ਹਾਣੀ ਬਾਲਕਾਂ ਨਾਲ ਖੇਦੋ ਖੁੰਡੀ ਖੇਡਿਆ ਕਰਦੇ ਸਨ। ਇੱਕ ਦਿਨ ਖੇਡਦਿਆਂ ਖੇਡਦਿਆਂ ਮਿੱਟੀ ਬਾਲਕ ਦੇ ਸਿਰ ਆਈ ਮੋਹਣ ਦੇ। ਸ਼ਾਮ ਹੋ ਜਾਣ ਕਾਰਨ ਉਸਨੇ ਅਗਲੇ ਦਿਨ ਮਿੱਟੀ ਦੇਣ ਦਾ ਵਾਅਦਾ ਕੀਤਾ। ਰਾਤ ਸਮੇਂ ਮੋਹਣ ਨੂੰ ਸੱਪ ਨੇ ਡੰਗ ਲਿਆ, ਮੌਤ ਹੋ ਗਈ। ਤੇ ਜਦੋਂ ਬਾਬਾ ਜੀ ਮੋਹਣ ਦੇ ਘਰ ਪਹੁੰਚੇ ਤਾਂ ਦੇਖਿਆ ਮੋਹਣ ਦੇ ਮਾਤਾ ਪਿਤਾ ਵਰਲਾਪ ਕਰਦੇ ਸਨ। ਰੋਂਦੇ ਮਾਪਿਆਂ ਨੇ ਬਾਬਾ ਜੀ ਨੂੰ ਮੋਹਣ ਦੇ ਸੱਪ ਲੜਨ ਦੀ ਘਟਨਾ ਦਾ ਦੱਸਿਆ। ਬਾਬਾ ਜੀ ਅੱਗੇ ਵਧੇ ਤੇ ਆਪਣੀ ਖੁੰਡੀ ਮੋਹਣ ਦੇ ਗਲ ਵਿੱਚ ਪਾ ਕੇ ਕਿਹਾ, ਉੱਠ ਸਾਡੀ ਮਿੱਟੀ ਦੇ, ਜਿਸ ਨਾਲ ਮੋਹਣ ਜਿੰਦਾ ਹੋ ਉੱਠਿਆ। ਇਸ ਗੱਲ ਦੀ ਚਰਚਾ ਫੈਲ ਗਈ। ਗੁਰੂ ਹਰਗੋਬਿੰਦ ਜੀ ਨੂੰ ਜਦੋਂ ਇਸ ਬਾਰੇ ਪਤਾ ਲੱਗਿਆ ਤਾਂ ਬਾਬਾ ਅਟੱਲ ਰਾਏ ਜੀ ਨੂੰ ਬੁਲਾਇਆ। ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਅਕਾਲ ਤਖਤ ਸਾਹਿਬ ਪਹੁੰਚੇ। ਗੁਰੂ ਜੀ ਨੇ ਫਰਮਾਇਆ ਕਿ ਭਾਣਾ ਉਲਟਿਆ ਹੈ। ਜੇ ਬਾਬਾ ਜੀ ਨੇ ਸਮਝ ਲਿਆ, ਨਮਸਕਾਰ ਕਰਕੇ ਅਡੋਲ ਇਸ ਸਥਾਨ ਤੇ ਚਾਦਰ ਤਾਣ ਕੇ ਬੈਠ ਗਏ, ਸਰੀਰ ਤਿਆਗ ਦਿੱਤਾ। ਪਤਾ ਲੱਗਣ ਤੇ ਸਿੱਖ ਸੰਗਤਾਂ ਗੁਰੂ ਜੀ ਸਾਹਿਬ ਇਸ ਸਥਾਨ ਤੇ ਆਏ ਤੇ ਆਪਣੇ ਸੁਪੁੱਤਰ ਬਾਬਾ ਅਟੱਲ ਰਾਏ ਦਾ ਇੱਥੇ ਹੀ ਸੰਸਕਾਰ ਕੀਤਾ ਤੇ ਬਚਨ ਕੀਤੇ ਗੁਰੂ ਹਰਗੋਬਿੰਦ ਜੀ ਨੇ, ਸਾਰੇ ਸ਼ਹਿਰ ਤੋਂ ਉੱਚਾ ਤੇਰਾ ਦਰਬਾਰ ਹੋਵੇਗਾ। ਅੰਮ੍ਰਿਤਸਰ ਦੇ ਦਰਸ਼ਨ ਕਰਨ ਆਈਆਂ ਸੰਗਤਾਂ ਦੀ ਯਾਤਰਾ ਤੇਰੇ ਦਰ ਤੇ ਮੱਥਾ ਟੇਕਣ ਤੇ ਹੀ ਪੂਰੀ ਹੋਏਗੀ। ਤੇਰੇ ਦਰ ਤੋਂ ਲੋੜਵੰਦ ਪ੍ਰਸ਼ਾਦਾ ਛਕਿਆ ਕਰਨਗੇ। ਬਾਬਾ ਅਟੱਲ ਪੱਕੀਆਂ ਪਕਾਈਆਂ ਘੱਲ। ਤੇਰੇ ਦਰ ਤੋਂ ਸੰਗਤਾਂ ਜਦੋਂ ਮੂੰਹੋਂ ਮੰਗੀਆਂ ਮੁਰਾਦਾਂ ਪਾਉਣਗੀਆਂ, ਸਦਾ ਮੂੰਹੋਂ ਮੰਗੀਆਂ ਮੁਰਾਦਾਂ ਪਾਉਣਗੀਆਂ। ਅਸੀਂ ਤੈਨੂੰ ਇਸ ਸ਼ਹਿਰ ਦਾ ਮੁਖੀ ਥਾਪਦੇ ਹਾਂ। ਜੋ ਵੀ ਅੰਤਮ ਸਮੇਂ ਤੇਰਾ ਧਿਆਨ ਧਰੇਗਾ, ਉਹ ਤੇਰੇ ਚਰਨਾਂ ਵਿੱਚ ਆਏਗਾ। ਕਰਾਉਂਦੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ। ਇਸ ਸਥਾਨ ਦੀ ਜੋ ਸੇਵਾ ਹੈ, ਬਾਬਾ ਜੀ ਹੰਸਾਲੀ ਵਾਲੇ ਮਹਾਂਪੁਰਸ਼ ਹੁਣ ਤਾਂ ਚਲੋ ਸਰੀਰ ਛੱਡ ਗਏ ਨੇ, ਉਹਨਾਂ ਦੇ ਸੇਵਾਦਾਰ ਨੇ ਪਰਮਜੀਤ ਸਿੰਘ ਜੀ, ਉਹ ਕਰਾ ਰਹੇ ਨੇ। ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਸੋਨੇ ਦੀ ਪੱਤਰਾਂ ਦੀ ਸੇਵਾ ਇੱਥੇ ਕਰਾਈ ਜਾ ਰਹੀ ਹੈ। ਤੇ ਇੱਧਰ ਬਾਬਾ ਜੀ ਦੀ ਸੋਹਣੇ ਦਰਸ਼ਨ ਦਿਦਾਰੇ।
ਸੋਹਣੀਆਂ ਇਮਾਰਤਾਂ, ਸਰੋਵਰ ਸਾਹਿਬ, ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਵਾਹਿਗੁਰੂ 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 ਵਾਹਿਗੁਰੂ। ਧੰਨ ਬਾਬਾ ਅਟੱਲ ਰਾਏ ਜੀ। ਵਾਹਿਗੁਰੂ ਵਾਹਿਗੁਰੂ। ਤੁਸੀਂ ਕਰੋ ਦਰਸ਼ਨ ਧੰਨ ਬਾਬਾ ਅਟੱਲ ਰਾਏ ਸਾਹਿਬ।
4 ਵਜੇ ਘਰੇ ਆ ਜਾਣਾ, ਫਿਰ ਰਾਤ ਨੂੰ 7 ਵਜੇ ਸਾਰਾ ਸਮਾਨ ਚੁੱਕ ਕੇ।